ਜੋ ਕਿਸੇ ਅੱਡੇ ਦੀ ਪਰਚੀ 100 ਦੀ ਜੋ ਉਹਨਾਂ ਨੂੰ ਕਮੇਟੀ ਦੁਆਰਾ ਅਲਾਉਡ ਹੋਈ ਹੈ, ਪਰ ਉਸ ਨੂੰ ਛੱਡ ਕੇ 150 ਦੀ ਜਾਂ 200 ਦੀ ਡਿਮਾਂਡ ਕਰ ਰਿਹਾ। ਅਗਰ ਅਸੀਂ ਪੈਸੇ ਨਹੀਂ ਦਿੰਦੇ ਤਾਂ ਉਹ ਧਮਕਾਉਂਦੇ ਆ, ਅੱਡੇ ਖੋਹਣ ਦੀ ਗੱਲ ਕਰਦੇ ਆ, ਮਾਰਨ ਦੀ ਗੱਲ ਕਰਦੇ ਆ।
ਤੇ ਜਿਹੜਾ ਨਵਾਂ ਠੇਕਾ ਹੋਇਆ ਹੈ, ਉਹ ਠੇਕੇਦਾਰ ਆਪਦੇ ਗੁੰਡੇ ਭੇਜ ਕੇ, ਕਰਿੰਦੇ ਭੇਜ ਕੇ ਜੀ ਇੱਥੇ ਡਬਲ ਪਰਚੀਆਂ ਕੱਟਣ ਦੀ ਕੋਸ਼ਿਸ਼ ਕਰਦੇ ਨੇ। ਪਰ ਇਹ 248 ਦੇ ਅੱਡੇ ਨੂੰ 300 ਅੱਡਾ ਬਣਾਉਣਾ ਚਾਹੁੰਦੇ ਜੀ, ਅੱਡਿਆਂ ਨੂੰ ਹੋਰ ਛੋਟਾ ਕਰਨਾ ਚਾਹੁੰਦੇ ਆ।
ਕਾਂਗਰਸ ਸਰਕਾਰ ਵੇਲੇ ਕੈਪਟਨ ਸਾਹਿਬ ਨੇ ਕਿਰਾਇਆ ਬਿਲਕੁਲ ਮਾਫ ਕਰਤਾ ਸੀ, ਪਰਚੀ ਖਤਮ ਕਰਤੀ ਸੀ। ਠੇਕੇ ਵਾਲੇ ਸਾਨੂੰ ਬਹੁਤ ਤੰਗ ਕਰ ਰਹੇ ਆ। ਇੱਕ ਬਾਹਰ ਅੱਡੇ ਵਧਾਈ ਦੇ ਸਾਡੇ ਤੋਂ 100-100 ਰੁਪਇਆ ਹੋਰ ਮੰਗ ਰਹੇ ਆ।
ਰੇਟ ਹਰ ਚੀਜ਼ ਦੇ ਨਿਰਧਾਰਿਤ ਕੀਤੇ ਹੋਏ ਮੰਡੀ ਬੋਰਡ ਵੱਲੋਂ, ਤੇ ਜੇ ਕੋਈ ਵੱਧ ਲੱਗਦਾ ਵੀ ਕੋਈ ਲੈਂਦਾ ਹੈਗਾ, ਪਹਿਲੀ ਗੱਲ ਤਾਂ ਪਰਚੀ ਹੈਗੀ ਹੈ, ਪਰਚੀ ਆਪਣੀ ਹਰ ਬੰਦਾ ਲਵੇ, ਸਲਿੱਪ ਲਵੇ ਵੀ ਕਿੰਨੇ ਦੀ ਪਰਚੀ ਕੱਟੀ ਗਈ ਹੈ ਮੇਰੀ, ਬਿਨਾਂ ਸਲਿੱਪ ਤੋਂ ਕੋਈ ਪੇਮੈਂਟ ਨਾ ਕਰੇ। ਜੇ ਕੋਈ ਉਸ ਤੋਂ ਵੱਧ ਪੇਮੈਂਟ ਕੋਈ ਲੈਂਦਾ ਹੈਗਾ, ਕੋਈ ਵੱਧ ਕਲੇਮ ਕਰਦਾ ਹੈਗਾ, ਤੇ ਉਹ ਸਾਨੂੰ ਸਾਡੇ ਧਿਆਨ 'ਚ ਗੱਲ ਲਿਆਉਣ, ਅਸੀਂ ਚੈੱਕ ਕਰਾਂਗੇ ਤੇ ਬਣਦੀ ਕਾਰਵਾਈ ਕਰਾਂਗੇ ਉਹਨਾਂ ਤੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੀ ਸਬਜ਼ੀ ਮੰਡੀ ਵਿੱਚ, ਜਿੱਥੇ ਰੇੜੀ ਫੜੀ ਵਾਲਿਆਂ ਵੱਲੋਂ ਇਕੱਠੇ ਹੋ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਠੇਕੇਦਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ। ਮਾਰਕੀਟ ਕਮੇਟੀ ਵੱਲੋਂ ਰੇੜੀ ਫੜੀ ਵਾਲਿਆਂ ਦੀ ਪਰਚੀ ਕੱਟੀ ਜਾਂਦੀ ਸੀ, ਪਰ ਹੁਣ ਮਾਰਕੀਟ ਕਮੇਟੀ ਵੱਲੋਂ ਜਿਹੜੀ ਪਰਚੀ ਆ ਉਹ ਠੇਕੇਦਾਰ ਨੂੰ ਯਾਨੀ ਠੇਕੇ ਤੇ ਕਰ ਦਿੱਤੀ ਗਈ ਆ, ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਜਿਹੜੇ ਠੇਕੇਦਾਰ ਆ ਉਹ ਉਹਨਾਂ ਤੋਂ ਜ਼ਿਆਦਾ ਪੈਸੇ ਵਸੂਲਦਾ, ਜਿਸ ਕਾਰਨ ਤੰਗ ਪਰੇਸ਼ਾਨ ਕਰਦਾ। ਤੇ ਇੱਕ ਔਰਤ ਨੇ ਇਹ ਵੀ ਦੱਸਿਆ ਕਿ ਜੋ ਠੇਕੇਦਾਰ ਆ ਉਸਨੇ ਕਿਹਾ ਕਿ ਅਗਰ ਤੁਸੀਂ ਜ਼ਿਆਦਾ ਪੈਸੇ ਨਹੀਂ ਦੇਵੋਗੇ ਤਾਂ ਜਿਹੜੀਆਂ ਰੇਹੜੀਆਂ ਪਾਰਕਿੰਗ ਵਾਲੀ ਜਗ੍ਹਾ ਤੇ ਲਵਾ ਕੇ ਉਹਨਾਂ ਤੋਂ ਪੈਸੇ ਲਏ ਜਾਣਗੇ, ਜਦੋਂ ਕਿ ਕਾਨੂੰਨ ਮੁਤਾਬਕ ਪਾਰਕਿੰਗ ਵਾਲੀ ਜਗ੍ਹਾ ਤੇ ਰੇਹੜੀਆਂ ਨਹੀਂ, ਜੋ ਸਰਕਾਰ ਵੱਲੋਂ ਰੇਹੜੀਆਂ ਫੜੀਆਂ ਦੀ ਜਿਹੜੀ ਜਗ੍ਹਾ ਮੁਕੱਰਰ ਕੀਤੀ ਆ ਸਿਰਫ ਉੱਥੇ ਹੀ ਲੱਗ ਸਕਦੀਆਂ, ਤੇ ਉਹਨਾਂ ਦੀ ਇੱਕ ਫੀਸ ਨਿਰਧਾਰਤ ਕੀਤੀ ਗਈ ਆ। ਔਰ ਕੁਝ ਵਿਅਕਤੀਆਂ ਨੇ ਇਹ ਵੀ ਕਿਹਾ ਕਿ ਜਿਹੜੀ ਫੀਸ ਸਾਡੇ ਤੋਂ ਲਈ ਜਾਂਦੀ ਆ ਪਰ ਸਾਨੂੰ ਜਿਹੜੀ ਰਸੀਦ ਨਹੀਂ ਦਿੱਤੀ ਜਾਂਦੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਗਿਆ। ਤੇ ਨਾਲ ਹੀ ਉਹਨਾਂ ਨੇ ਗੁਰਮੀਤ ਸਿੰਘ ਖੁੱਡੀਆਂ ਜੋ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ ਨੇ, ਤੇ ਉਹਨਾਂ ਨੂੰ ਉਹਨਾਂ ਨੇ ਮੰਗ ਪੱਤਰ ਦਿੱਤਾ ਸੀ ਕਿ ਜਿਹੜਾ ਸਾਡਾ ਮਸਲਾ ਹੱਲ ਕੀਤਾ ਜਾਵੇ। ਭਾਵੇਂ ਕਿ ਉਹਨਾਂ ਨੂੰ ਕਈ ਦਿਨ ਹੁਣ ਬੀਤਣ ਤੋਂ ਬਾਅਦ ਵੀ ਕੋਈ ਮਸਲੇ ਦਾ ਹੱਲ ਨਹੀਂ ਹੋਇਆ, ਪਰ ਉਹਨਾਂ ਵੱਲੋਂ ਅੱਜ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਉਹਨਾਂ ਨੇ ਕਿਹਾ ਕਿ ਜੇ ਸਾਡੀ ਮੰਗ ਨਾ ਮੰਨੀ ਗਈ ਜਾਂ ਸਾਡਾ ਮਸਲਾ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਸਾਡੇ ਵੱਲੋਂ ਵੱਡਾ ਸੰਘਰਸ਼ ਕੀਤਾ ਜਾਵੇਗਾ। ਕੀ ਕਹਿੰਦੇ ਨੇ ਮੰਡੀ ਦੇ ਜਿਹੜੇ ਆਗੂ, ਉਹਨਾਂ ਨਾਲ ਗੱਲਬਾਤ ਕਰਵਾਉਂਦੇ ਹਾਂ।
ਦਾਸ ਰਾਜਦੀਪ ਸਿੰਘ ਰਾਜੂ, ਫੜੀ ਯੂਨੀਅਨ ਸਬਜ਼ੀ ਮੰਡੀ ਬਠਿੰਡਾ ਦਾ ਮੁੱਖ ਸੇਵਾਦਾਰ ਹੈ ਜੀ।
ਕੀ ਮਾਮਲਾ ਜਿਹੜਾ ਅੱਜ?
ਮਾਮਲਾ ਜਨਾਬ ਇੱਥੇ ਹੈ ਵੀ ਇੱਥੇ ਜੋ ਫੜੀ ਲੱਗਦੀ ਹੈ ਉਹ 6 ਬਾਏ 8 ਦੀ ਹੈ, ਔਰ ਇੱਥੇ ਜੋ ਵੀ ਬੰਦਾ ਕੰਮ ਕਰਦਾ ਹੈ ਉਹ ਮਸਾਂ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ 200 ਜਾਂ 250 ਰੁਪਇਆ ਕਮਾਉਂਦਾ ਹੈ, ਜਿਹਦਾ ਉਸ ਬੰਦੇ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਹੈ। ਸੋ ਕਈ ਪਿਛਲੀ ਵਾਰ ਵੀ ਇੱਥੇ ਜਿਹੜਾ ਪੈਸਾ ਵਸੂਲਿਆ ਜਾਂਦਾ ਸੀ 100 ਰੁਪਇਆ ਪ੍ਰਤੀ ਅੱਡਾ, ਉਹ ਮਾਰਕੀਟ ਕਮੇਟੀ ਦੁਆਰਾ ਵਸੂਲਿਆ ਜਾਂਦਾ ਸੀ। ਤੋਂ ਪਿਛਲੇ ਮਹੀਨੇ ਇਹ ਮਾਰਕੀਟ ਕਮੇਟੀ ਨੇ ਇਹ ਮੰਡੀ ਨੂੰ ਠੇਕੇ ਤੇ ਦੇ ਦਿੱਤਾ। ਸੋ ਅੱਜ ਠੇਕੇਦਾਰ ਪੈਸੇ ਲੈਣ ਵਾਸਤੇ ਆਪਣੇ ਇੱਥੇ ਆਉਂਦੇ ਆ, ਜੋ ਕਿਸੇ ਅੱਡੇ ਦੀ ਪਰਚੀ 100 ਦੀ ਜੋ ਉਹਨਾਂ ਨੂੰ ਕਮੇਟੀ ਦੁਆਰਾ ਅਲਾਉਡ ਹੋਈ ਹੈ, ਪਰ ਉਸ ਨੂੰ ਛੱਡ ਕੇ 150 ਦੀ ਜਾਂ 200 ਦੀ ਡਿਮਾਂਡ ਕਰ ਰਿਹਾ। ਇਸੇ ਕਰਕੇ ਸਾਡੀ ਪੂਰਾ ਰੋਸ ਹੈ ਵੀ ਠੇਕੇਦਾਰ ਅਗਰ ਅਸੀਂ ਪੈਸੇ ਨਹੀਂ ਦਿੰਦੇ ਤਾਂ ਉਹ ਧਮਕਾਉਂਦੇ ਆ, ਅੱਡੇ ਖੋਹਣ ਦੀ ਗੱਲ ਕਰਦੇ ਆ, ਮਾਰਨ ਦੀ ਗੱਲ ਕਰਦੇ ਆ। ਸੋ ਮੈਂ ਮੇਰੇ ਭਰਾ ਮੀਡੀਆ ਦੁਆਰਾ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ, ਮਾਰਕੀਟ ਕਮੇਟੀ ਨੂੰ ਵੀ ਇਹ ਗੁੰਡਾਗਰਦੀ ਨੂੰ ਬੰਦ ਕੀਤਾ ਜਾਵੇ। ਸੋ ਮੈਂ ਪਹਿਲਾਂ ਇੱਥੇ ਸਾਡੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਜੀ ਆਏ ਸੀ, ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਆਹ ਠੇਕਾ ਬੰਦ ਕੀਤਾ ਜਾਵੇ। ਸੋ ਮੈਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਵੀ ਇਹ ਠੇਕਾ ਬਹੁਤ ਜਲਦ ਅਸੀਂ ਬੰਦ ਕਰ ਦਿਆਂਗੇ। ਸੋ ਮੈਂ ਅੱਜ ਮੇਰੇ ਭਰਾਵਾਂ ਦੇ ਨਾਲ, ਸਾਰਿਆਂ ਦੇ ਨਾਲ ਹੱਥ ਜੋੜ ਕੇ ਮੀਡੀਆ ਦਾ ਬੜਾ ਧੰਨਵਾਦ ਕਰਦਾ ਕਿ ਉਹ ਸਾਡੀ ਗੱਲ ਜ਼ਰੂਰ ਉੱਪਰ ਤੱਕ ਪਹੁੰਚਾਉਣ।
ਅਰਜਨ ਸਿੰਘ ਹੋਲੂ ਹੈ ਜੀ, ਮੈਂ ਇੱਥੇ ਫੜੀ ਲਾਉਣ ਦਾ ਕੰਮ ਕਰਦਾ ਜੀ। ਤੇ ਇੱਥੇ ਜਿਹੜਾ ਨਵਾਂ ਠੇਕਾ ਹੋਇਆ ਹੈ, ਉਹ ਠੇਕੇਦਾਰ ਆਪਦੇ ਗੁੰਡੇ ਭੇਜ ਕੇ, ਕਰਿੰਦੇ ਭੇਜ ਕੇ ਜੀ ਇੱਥੇ ਡਬਲ ਪਰਚੀਆਂ ਕੱਟਣ ਦੀ ਕੋਸ਼ਿਸ਼ ਕਰਦੇ ਨੇ। ਇੱਥੇ ਇਹ 248 ਅੱਡਾ ਹੈਗਾ ਜੀ, ਜਿਹਦੇ ਵਿੱਚ ਜਿਹੜਾ ਠੇਕਾ ਹੋਇਆ 150 ਅੱਡੇ ਦਾ ਹੋਇਆ ਜੀ, ਪਰ ਇਹ 248 ਅੱਡੇ ਨੂੰ 300 ਅੱਡਾ ਬਣਾਉਣਾ ਚਾਹੁੰਦੇ ਜੀ, ਅੱਡਾ ਨੂੰ ਹੋਰ ਛੋਟਾ ਕਰਨਾ ਚਾਹੁੰਦੇ ਆ। ਕਹਿੰਦੇ ਅਸੀਂ ਬਾਹਰੋਂ ਬੰਦੇ ਲਿਆਵਾਂਗੇ, ਇੱਥੇ ਬਿਠਾਵਾਂਗੇ ਲਿਆ ਕੇ ਹੋਰ, ਤੇ ਤੁਹਾਡੇ ਤੋਂ ਡਬਲ ਪਰਚੀ ਕੱਟਾਂਗੇ। ਅਸੀਂ ਕਹਿੰਦੇ ਜਿਹੜੀ ਸਰਕਾਰੀ ਪਰਚੀ ਸੀ ਉਹ ਕੱਟੀ ਜਾਓ ਤੁਸੀਂ, ਸਾਨੂੰ ਕੋਈ ਇਤਰਾਜ਼ ਨਹੀਂਗਾ। ਇੱਕ ਜਿਹੜਾ ਇਹਨਾਂ ਦਾ ਠੇਕਾ ਹੋਇਆ ਹੈ, ਉਹਨਾਂ ਦੀ ਰੇਟ ਲਿਸਟ ਲੱਗੀ ਹੋਣੀ ਚਾਹੀਦੀ ਹੈ। ਜਿਵੇਂ ਆਪਾਂ ਦੇਖਦੇ ਹਾਂ ਮਾਰਕੀਟ ਕਮੇਟੀ ਵੱਲੋਂ ਜਿਵੇਂ ਬਾ ਹੁਕਮ ਲਿਖਿਆ ਹੁੰਦਾ ਹੈ ਸੈਕਟਰੀ ਵੱਲੋਂ ਵੀ ਇੰਨੀ ਇਸ ਚੀਜ਼ ਦੀ ਇੰਨੀ ਪਰਚੀ, ਇਸ ਚੀਜ਼ ਦੀ ਇੰਨੀ ਪਰਚੀ, ਹਰ ਇੱਕ ਚੀਜ਼ ਦਾ ਰੇਟ ਉਸ ਤੇ ਲਿਖਿਆ ਨਿਰਧਾਰਿਤ ਕੀਤਾ ਹੋਵੇ। ਇਹ ਨਾ ਹੋਵੇ ਠੇਕੇਦਾਰ ਆਪਣੀ ਮਨਮਰਜ਼ੀ ਕਰੇ, ਕਿਉਂਕਿ ਇਹ ਠੇਕੇਦਾਰ ਜਿਹੜੇ ਹੈਗੇ ਨੇ ਕਈ ਤਰ੍ਹਾਂ ਦੇ ਇਹਨਾਂ ਦੇ ਵਿੱਚ ਗੁੰਡੇ ਅਨਸਰ ਵੀ ਹੈਗੇ ਨੇ ਜਿਹੜੇ ਆਪਸ 'ਚ ਮਿਲੇ ਹੋਏ ਨੇ। ਤੇ ਇਹ ਕਰਦੇ ਰੋਜ਼ ਆ ਕੇ ਧਮਕਾਉਂਦੇ ਆ। ਪਰਸੋਂ ਮੈਨੂੰ ਵੀ ਧਮਕਾ ਕੇ ਗਏ ਸੀ, ਇੱਥੇ ਇਹਨਾਂ ਦੇ ਕਰਿੰਦੇ ਆਏ ਸੀਗੇ, ਮੇਰੇ ਨਾਲ ਵੀ ਪੁੱਠਾ ਸਿੱਧਾ ਬੋਲ ਕੇ ਗਏ ਸੀ। ਕਹਿੰਦੇ ਤੇਰਾ ਅਸੀਂ ਅੱਡਾ ਕੈਂਸਲ ਕਰਾ ਦਾਂਗੇ, ਤੇਰੇ ਅੱਡੇ ਤੇ ਕਬਜ਼ਾ ਕਰ ਲਾਂਗੇ, ਹੋਰ ਬੰਦੇ ਅਸੀਂ ਬਿਠਾ ਦਾਂਗੇ। ਇਸ ਗੱਲ ਦੀ ਅਸੀਂ ਸਹੁੰ ਖਾਣ ਨੂੰ ਤਿਆਰ ਆ।
ਜੇ ਉਹਨਾਂ ਨੇ ਤੁਹਾਡੀ ਗੱਲ ਨਾ ਮੰਨੀ ਗਈ, ਫਿਰ ਅਗਲਾ ਕੀ ਐਕਸ਼ਨ?
ਦੇਖੋ, ਅਸੀਂ ਜਿਹੜੇ ਸਾਡੇ ਇੱਥੋਂ ਦੇ ਵਿਧਾਇਕ ਨੇ, ਬਹੁਤ ਚੰਗੇ ਇਨਸਾਨ ਨੇ, ਇਮਾਨਦਾਰ ਇਨਸਾਨ ਨੇ ਉਹ, ਸਾਡੇ ਐਮਐਲਏ ਸਾਹਿਬ ਗਿੱਲ ਸਾਹਿਬ, ਅਸੀਂ ਉਹਨਾਂ ਨੂੰ ਪਹਿਲਾਂ ਬੇਨਤੀ ਕਰਾਂਗੇ। ਸਾਨੂੰ ਪਤਾ ਸਾਡੀ ਬੇਨਤੀ ਉਹ ਸੁਣ ਲੈਣਗੇ। ਜੇ ਫਿਰ ਵੀ ਕਿਤੇ ਕੋਈ ਗੱਲ ਨਹੀਂ ਬਣਦੀ ਹੈ ਤਾਂ ਸਾਡੇ ਕੋਲੇ, ਜਨਤਾ ਕੋਲੇ ਇੱਕ ਹਥਿਆਰ ਹੁੰਦਾ ਸੰਘਰਸ਼, ਹੜਤਾਲ। ਅਸੀਂ ਮੰਡੀ ਬੰਦ ਕਰਕੇ ਸਾਰੇ ਜਿੰਨੇ ਵੀ ਅਸੀਂ ਫੜੀ ਵਾਲੇ ਹੈਗੇ ਆ, ਮੰਡੀ ਵਾਲੇ ਆ, ਅਸੀਂ ਸੜਕਾਂ ਤੇ ਬੈਠਾਂਗੇ।
ਨਹੀਂ, ਫਿਰ ਤੁਸੀਂ ਇਕੱਠ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਫਿਰ ਐਮਐਲਏ ਸਾਹਿਬ ਕੋਲੇ ਪਹਿਲਾਂ ਜਾਣਾ ਚਾਹੀਦਾ ਸੀ ਤੁਹਾਨੂੰ।
ਨਹੀਂ, ਐਮਐਲਏ ਸਾਹਿਬ ਸ਼ਾਇਦ ਇੱਥੇ ਹੈ ਨਹੀਂ ਸੀ, ਪਤਾ ਕੀਤਾ ਸੀਗਾ।
ਨੇ ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਹੈ।
ਮੰਗ ਪੱਤਰ ਦੇਵਾਂਗੇ ਅਸੀਂ, ਵੈਸੇ ਗੱਲ ਤੇ ਖੁੱਡੀਆਂ ਸਾਹਿਬ ਨੂੰ ਵੀ ਦਿੱਤਾ ਅਸੀਂ।
ਮੰਗ ਪੱਤਰ ਦਿੱਤਾ, ਇੱਥੇ ਆਏ ਸੀ ਕੁੜੀਆਂ।
ਅਸੀਂ ਫੇਰ ਜਾਵਾਂਗੇ, ਸਾਡੇ ਆਪਣੇ ਐਮਐਲਏ ਸਾਹਿਬ ਹੈ, ਸਾਡੇ ਬਠਿੰਡੇ ਦੇ ਮਾਏ ਬਾਪ ਨੇ।
ਨਹੀਂ, ਜਦੋਂ ਖੁੱਡੀਆਂ ਸਾਹਿਬ ਨੂੰ ਮੰਗ ਪੱਤਰ ਦਿੱਤਾ, ਫਿਰ ਇਕੱਠ ਕਰਨ ਦਾ ਕੀ ਮਤਲਬ ਰਹਿ ਗਿਆ ਤੁਹਾਡਾ?
ਇਹ ਮੰਗ
ਨਹੀਂ, ਉਸ
ਵੇਟ ਕਰ ਲੈਣੀ ਸੀ।
ਪੱਤਰ 5-4 ਦਿਨ ਹੀ ਹੋਏ ਨਾ ਜੀ ਦਿੱਤੇ ਨੂੰ
ਅਜੇ
ਉਹ ਧੱਕਾ ਨਹੀਂ, ਧੱਕਾ ਕਰੀ ਜਾਂਦੇ ਹੁਣ ਜ਼ਿਆਦਾ ਜੀ।
ਹਾਲੇ।
ਹੁਣ ਉਹ ਖੁੱਡੀਆਂ ਸਾਹਿਬ ਥੋੜੇ ਬਿਜੀ ਸੀਗੇ, ਬਿਜੀ ਕਰਕੇ ਸ਼ਾਇਦ ਗੱਲ ਨਹੀਂ ਹੋ ਸਕੀ ਹੈ, ਪਰ ਲੇਕਿਨ ਅੱਜ ਉਹਨਾਂ ਨੇ ਗੁੰਡਾਗਰਦੀ ਸ਼ੁਰੂ ਕੀਤੀ।
ਇਹ ਧੱਕਾ ਕਰ ਰਹੇ ਆ।
ਅਸੀਂ ਸਾਰੀ ਜਨਤਾ ਜਿਹੜੀ ਜਨਾਰਦਨ ਹੈ ਉਹ ਇਕੱਠੀ ਹੋ ਗਈ ਹੈ। ਜਨਤਾ ਦੇ ਮੂਹਰੇ ਕਿਸੇ ਦੀ ਗੁੰਡਾਗਰਦੀ ਨਹੀਂ ਚੱਲੇਗੀ।
ਜੇ ਲੀਡਰਾਂ ਦੀ ਵੀ ਗੱਲ ਨਾ ਮੰਨੀ ਗਈ ਜਾਂ ਤੁਹਾਡੀ ਲੀਡਰਾਂ ਨੇ ਨਾ ਸੁਣੀ, ਅਗਲਾ ਸੰਘਰਸ਼
ਨਹੀਂ, ਲੀਡਰ ਦੇਖੋ, ਪਹਿਲੀ ਗੱਲ ਤਾਂ ਲੀਡਰ ਸਾਡੇ ਨੇ ਮਾੜੇ ਨਹੀਂ ਹੈ। ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਸਾਡੇ ਮਾੜੇ ਨਹੀਂ ਹੈ, ਲੋਕਾਂ ਦੀ ਗੱਲ ਸੁਣਦੇ ਹੈ। ਜੇ ਨਹੀਂ ਵੀ ਸੁਣੀ ਗਈ, ਵੈਸੇ ਕਿਸੇ ਗੱਲ ਤਾਂ ਨਹੀਂ ਹੈ, ਪਰ ਸਾਡਾ ਇੱਕੋ ਹਥਿਆਰ ਹੈ ਫਿਰ ਹੜਤਾਲ, ਅਸੀਂ ਹੜਤਾਲ ਕਰਾਂਗੇ।
ਕੀ ਨਾਮ ਹੈ?
ਮੇਰਾ ਨਾਮ ਆਸ਼ਾ ਰਾਣੀ ਹੈ ਜੀ। ਪਿਛਲੀ ਸਰਕਾਰ ਕਾਂਗਰਸ ਸਰਕਾਰ ਵੇਲੇ ਕੈਪਟਨ ਸਾਹਿਬ ਨੇ ਕਿਰਾਇਆ ਬਿਲਕੁਲ ਮਾਫ ਕਰਤਾ ਸੀ, ਪਰਚੀ ਖਤਮ ਕਰਤੀ ਸੀ। ਇਸ ਸਰਕਾਰ ਨੇ, ਆਪ ਸਰਕਾਰ ਨੇ ਆ ਕੇ ਪੂਰੀ ਪਰਚੀ ਪੂਰੀ ਲੈਣੀ ਸ਼ੁਰੂ ਕਰਤੀ। ਉਸ ਤੋਂ ਬਾਅਦ ਹੁਣ ਠੇਕੇ ਦੇ ਦੇਤਾ ਜੀ ਇਹਨਾਂ ਨੇ। ਠੇਕੇ ਵਾਲੇ ਸਾਨੂੰ ਬਹੁਤ ਤੰਗ ਕਰ ਰਹੇ ਆ। ਇੱਕ ਬਾਹਰ ਅੱਡੇ ਵਧਾਈ ਦੇ ਸਾਡੇ ਤੋਂ 100-100 ਰੁਪਇਆ ਹੋਰ ਮੰਗ ਰਹੇ ਆ। ਪਾਰਕਿੰਗ ਦਾ ਵੀ ਲੈ ਰਹੇ ਆ ਜੀ, ਬਾਹਰ ਸੜਕ ਤੇ ਪਾਰਕਿੰਗ ਦਾ ਕੋਈ ਹੱਕ ਨਹੀਂ ਬਣਦਾ ਜੀ।
ਇੱਕ ਅੱਡੇ ਵੀ ਲਵਾਏ ਜਾ ਰਹੇ ਆ ਬਾਹਰ ਵੀ ਤੁਹਾਡੇ ਜਿਹੜਾ।
ਹਾਂਜੀ, ਕਹਿੰਦੇ ਜੇ ਤੁਸੀਂ ਵੀ ਨਾ ਕਰੋਗੇ ਤੇ ਅੰਦਰ ਕਰੋਗੇ, ਉਸ ਤੋਂ ਬਾਅਦ ਅਸੀਂ ਬਾਹਰ ਅੱਡੇ ਲਵਾਵਾਂਗੇ। ਮੈਂ ਕਿਹਾ ਅਸੀਂ ਅੱਡੇ ਤੇ ਨਹੀਂ ਲਾਉਣ ਦਿੰਦੇ ਅੱਗੇ ਆਪਣੇ ਅੱਗੇ।
ਜਿਹੜੇ ਪਾਰਕਿੰਗ 'ਚ ਅੱਡੇ ਲਾਏ ਜਾ ਰਹੇ ਉਹਨਾਂ ਬਾਰੇ ਕੀ ਕਹਿਣਾ?
ਹਾਂਜੀ,
ਪਾਰਕਿੰਗ 'ਚ ਅੱਡੇ ਲਵਾਏ ਜਾ ਰਹੇ ਨੇ।
ਬਾਹਰ ਪਾਰਕਿੰਗ 'ਚ ਲਾਏ ਰੇਹੜੀਆਂ ਲਾ ਰੱਖੀਆਂ ਉਹਨਾਂ ਨੇ, ਉਹਨਾਂ ਦੇ 100-100 ਰੁਪਏ ਪਰਚੀ ਕੱਟਦੇ ਪਏ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਾਡਾ ਅੰਦਰ ਦਾ ਸੌਦਾ ਖਰਾਬ ਹੋ ਜਾਂਦਾ, ਸਾਰਾ ਸੜ ਜਾਂਦਾ ਮਾਲ ਜੀ, ਬਾਹਰ ਵਾਲੇ ਵੇਚ ਕੇ ਤੁਰ ਜਾਂਦੇ ਆ ਜੀ।
ਕੀ ਨਾਮ ਹੈ ਤੇ ਕੀ ਦੇਖਦੇ ਹੋ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਮੈਂ ਡਿਪਟੀ ਡੀਐਮਓ ਬਠਿੰਡਾ ਜੀ, ਵਾਧੂ ਜਾਤ ਸੈਕਟਰੀ ਮਾਰਕੀਟ ਕਮੇਟੀ ਦਾ।
ਕੀ ਕਹਿਣਾ ਚਾਹੂੰਗਾ, ਅੱਜ ਮੰਡੀ ਦੇ ਜਿਹੜੇ ਨਾਅਰੇਬਾਜ਼ੀ ਕੀਤੇ ਆ, ਉਹ ਕਹਿੰਦੇ ਵੀ ਜਿਹੜੇ ਠੇਕੇਦਾਰ ਆ ਉਹ ਵੱਧ ਵਸੂਲੀ ਕਰੀ ਜਾਂਦਾ ਫੜੀਆਂ ਦੀ।
ਦੇਖੋ ਜੀ, ਇਹ ਠੇਕਾ ਜਿਹੜਾ ਦਿੱਤਾ ਹੋਇਆ ਆਪਣਾ ਇੱਥੇ ਸਬਜ਼ੀ ਮੰਡੀ ਤੇ ਰਿਟੇਲ ਮੰਡੀ ਦਾ, ਵੀ ਸਾਡੇ ਵੱਲੋਂ ਜਿੰਨੇ ਵੀ ਰੇਟ ਹੈਗੇ ਆ ਉਹਦੇ ਅਲੱਗ-ਅਲੱਗ ਵਹੀਕਲ ਵਾਈਜ਼ ਜਾਂ ਫੜੀ ਵਾਈਜ਼ ਉਹ ਵੀ ਹੈ, ਅਸੀਂ ਉਹ ਸਬਜ਼ੀ ਮੰਡੀ ਦੇ ਵਿੱਚ ਕਾਰਨਰ 'ਤੇ ਲਾਏ ਹੋਏ ਹੈ। ਤੇ ਸਾਡੇ ਹੁਣ ਧਿਆਨ 'ਚ ਆਇਆ ਜਿਵੇਂ ਰਿਟੇਲ ਮੰਡੀ ਵਾਲੇ ਪਾਸੇ ਵੀ ਨਹੀਂ ਲੱਗਿਆ ਕੋਈ, ਉਹ ਅਸੀਂ ਅੱਜ ਲਵਾ ਦਿੰਦੇ ਹਾਂ। ਤੇ ਰੇਟ ਹਰ ਚੀਜ਼ ਦੇ ਨਿਰਧਾਰਿਤ ਕੀਤੇ ਹੋਏ ਮੰਡੀ ਬੋਰਡ ਵੱਲੋਂ। ਤੇ ਜੇ ਕੋਈ ਵੱਧ ਲੱਗਦਾ ਵੀ ਕੋਈ ਲੈਂਦਾ ਹੈਗਾ, ਪਹਿਲੀ ਗੱਲ ਤਾਂ ਪਰਚੀ ਹੈਗੀ ਹੈ, ਪਰਚੀ ਆਪਣੀ ਹਰ ਬੰਦਾ ਲਵੇ, ਸਲਿੱਪ ਲਵੇ ਵੀ ਕਿੰਨੇ ਦੀ ਪਰਚੀ ਕੱਟੀ ਗਈ ਹੈ ਮੇਰੀ, ਬਿਨਾਂ ਸਲਿੱਪ ਤੋਂ ਕੋਈ ਪੇਮੈਂਟ ਨਾ ਕਰੇ। ਜੇ ਕੋਈ ਉਸ ਤੋਂ ਵੱਧ ਪੇਮੈਂਟ ਕੋਈ ਲੈਂਦਾ ਹੈਗਾ, ਕੋਈ ਵੱਧ ਕਲੇਮ ਕਰਦਾ ਹੈਗਾ, ਤੇ ਉਹ ਸਾਨੂੰ ਸਾਡੇ ਧਿਆਨ 'ਚ ਗੱਲ ਲਿਆਉਣ, ਅਸੀਂ ਚੈੱਕ ਕਰਾਂਗੇ ਤੇ ਬਣਦੀ ਕਾਰਵਾਈ ਕਰਾਂਗੇ ਉਹਨਾਂ ਤੇ ਜੋ ਹੋਊਗੀ।
ਇੱਕ ਜਿਹੜੀ ਪਾਰਕਿੰਗ ਹੈਗੀ ਜੀ, ਸੜਕ ਦੇ ਨਾਲ ਪਾਰਕਿੰਗ ਆ, ਉਹਦੀ ਵੀ ਉਹ ਪਰਚੀ ਕੱਟੀ ਜਾਂਦਾ, ਉੱਥੇ ਵੀ ਉਹ ਰੇਹੜੀਆਂ ਲਵਾਉਂਦੇ ਆ।
ਦੇਖੋ ਜੀ, ਜਿਹੜੀ ਆਪਣੀ ਜਿੰਨਾ ਵੀ ਆਪਾਂ ਮੰਡੀ ਬੋਰਡ ਦੀ ਹਦੂਦ ਹੈਗੀ, ਸਾਰਾ ਵੈਸੇ ਏਰੀਆ ਵਿੱਚ ਕੀਤਾ ਹੋਇਆ ਇਹਦੇ ਅੰਦਰ, ਇਹ ਆਪਣੀ ਯੂਜ਼ਰ ਚਾਰਜੇਸ ਦੀ ਇਹ ਪਰਚੀ ਹੈਗੀ ਹੈ, ਐਂਟਰੀ ਫੀਸ ਮੈਂ ਕਹਿ ਦਿੰਦੇ ਆਪਾਂ, ਪਾਰਕਿੰਗ ਵਾਲੀ ਨਹੀਂ ਹੈਗੀ ਪ੍ਰੋਪਰ। ਤੇ ਫਿਰ ਵੀ ਅਸੀਂ ਜਗ੍ਹਾ ਚੈੱਕ ਕਰ ਲੈਂਦੇ ਹਾਂ ਵੀ ਕਿਹੜੀ ਜਗ੍ਹਾ ਹੈਗੀ ਹੈ, ਤੇ ਉਹ ਜੇ ਕੋਈ ਗਲਤ ਹੈਗੀ ਹੈ ਤਾਂ ਉਹਨੂੰ ਅਸੀਂ ਰਿਮੂਵ ਕਰਾ ਦਿੰਦੇ ਹੈਗੇ।